Daily Post Punjabi ਦੇਖ ਰਹੇ ਹੋ, ਮੈਂ ਗੁਰਦੀਪ ਬੈਨੀਪਾਲ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰ Bikram Majithia ਦਾ ਅੱਜ 14 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਆ ਉਹ ਖਤਮ ਹੋ ਰਿਹਾ ਤੇ ਉਹਨਾਂ ਨੂੰ ਅੱਜ ਮੋਹਾਲੀ ਕੋਰਟ ਦੇ ਵਿੱਚ ਦੁਬਾਰਾ ਪੇਸ਼ ਕੀਤਾ ਜਾਊਗਾ। ਇਸ ਨੂੰ ਲੈ ਕੇ ਇਸ ਤੋਂ ਪਹਿਲਾਂ ਇਹ ਮੋਹਾਲੀ ਪੁਲਿਸ ਦੇ ਵਿੱਚ ਜਿਹੜਾ ਦੇਖੋ ਤਸਵੀਰਾਂ ਦੇਖੋ, ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਹੋਇਆ ਪੂਰਾ। ਜਿਹੜਾ ਮੋਹਾਲੀ ਦਾ ਜਿਹੜਾ ਇੱਧਰ ਲਖਨੌਰ ਏਰੀਆ ਹੋਵੇ ਜਾਂ ਦੂਜੇ ਪਾਸੇ, ਸਾਰੇ ਪਾਸੇ ਪੁਲਿਸ ਬੈਰੀਗੇਡ ਕਰ ਦਿੱਤੀ ਗਈ ਆ। ਅੰਦਰ ਕਿਸੇ ਨੂੰ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਜੇਕਰ ਕੋਈ ਆਉਂਦਾ ਵੀ ਆ ਤਾਂ ਉਹਦੀ ਬਿਨਾਂ ਜਿਹੜਾ ਪੁੱਛਗਿੱਛ ਤੋਂ, ਤਲਾਸ਼ੀ ਤੋਂ ਬਿਨਾਂ ਜਿਹੜਾ ਨਹੀਂ ਜਾਣ ਦਿੱਤਾ ਗਿਆ। ਹਾਲਾਂਕਿ ਜਦੋਂ ਵੀ Bikram Majithia ਦੀ ਪੇਸ਼ੀ ਹੁੰਦੀ ਆ, ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਬਹੁਤ ਸਾਰੇ ਅਕਾਲੀ ਆਗੂਆਂ ਨੂੰ ਜਿਹੜਾ ਇੱਧਰਲੇ ਪਾਸੇ ਉਹਨਾਂ ਦਾ ਆਉਣ ਦਾ ਜਿਹੜਾ ਪ੍ਰਬੰਧ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਹਾਲਾਂਕਿ ਉਮੀਦ ਇਹ ਕੀਤੀ ਜਾ ਸਕਦੀ ਆ ਕਿ ਅੱਜ Bikram Majithia ਦਾ ਜਿਹੜਾ ਰਿਮਾਂਡ ਵੱਧਦਾ ਹੈ ਜਾਂ ਫਿਰ ਉਹਨਾਂ ਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਜ਼ਮਾਨਤ ਮਿਲਦੀ ਹੈ। ਫਿਲਹਾਲ ਕੁਝ ਹੀ ਦੇਰ ਬਾਅਦ ਉਹ Bikram Majithia ਜਿਹੜੇ ਨਾਭਾ ਜੇਲ੍ਹ ਤੋਂ ਚੱਲ ਪਏ ਨੇ, ਕੁਝ ਹੀ ਦੇਰ ਬਾਅਦ ਮੋਹਾਲੀ ਕੋਰਟ ਦੇ ਵਿੱਚ ਉਹਨਾਂ ਨੂੰ ਲੈ ਕੇ ਆਇਆ ਜਾਊਗਾ। ਸਾਡੇ ਨਾਲ ਸੀਨੀਅਰ ਜਿਹੜੇ ਰਿਪੋਰਟਰ ਨੇ ਗਗਨ ਸ਼ੁਕਲਾ ਜੀ। ਸ਼ੁਕਲਾ ਸਾਹਿਬ, ਅੱਜ 14 ਦਿਨ ਦੀ ਮਜੀਠੀਆ ਦੀ ਜਿਹੜੀ ਆ ਰਿਮਾਂਡ ਆ ਖਤਮ ਹੋ ਰਿਹਾ, ਪੇਸ਼ ਕੀਤਾ ਜਾ ਰਿਹਾ। ਅੱਜ ਫੇਰ ਜਿਹੜਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਆ ਮੋਹਾਲੀ ਕੋਰਟ, ਕੀ ਕਹਿਣਾ ਚਾਹੋਗੇ? ਪਹਿਲਾਂ ਕੀ ਤੁਹਾਨੂੰ ਜਿਹੜਾ ਹੁਣ ਤੱਕ ਆਪਾਂ ਵਕੀਲਾਂ ਨਾਲ ਗੱਲਬਾਤ ਕੀਤੀ ਆ, ਕੀ ਤਰਕ ਹੈ ਇਹਦੇ ਵਿੱਚ?
ਦੇਖੋ ਬੈਨੀਪਾਲ ਸਾਹਿਬ, ਅੱਜ ਨਾ 14 ਦਿਨ ਦਾ ਜੁਡੀਸ਼ੀਅਲ ਕਸਟਡੀ ਹੈ ਜਿਹੜੀ ਉਹ Bikram Majithia ਦੀ ਸਮਾਪਤ ਹੋ ਰਹੀ ਆ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੱਡੀ ਪੱਧਰ ਤੇ ਰਸਤਿਆਂ ਤੇ ਪੁਲਿਸ ਤਾਇਨਾਤ ਹੈ ਤੇ ਅਕਾਲੀ ਆਗੂਆਂ ਨੂੰ ਘਰਾਂ ਦੇ ਵਿੱਚ ਹਾਊਸ ਅਰੈਸਟ ਕਰਤਾ। ਜਦੋਂ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਤਸਵੀਰਾਂ ਸਾਹਮਣੇ ਆਉਂਦੀਆਂ ਤਾਂ ਮੋਹਾਲੀ ਕੋਰਟ ਦੇ ਬਾਹਰ ਸਖਤੀ ਕਿਸ ਤਰ੍ਹਾਂ ਦੀ ਹੋਊਗੀ, ਇਹ ਸ਼ਬਦਾਂ ਦੇ ਵਿੱਚ ਦੱਸਣ ਦੀ ਜ਼ਰੂਰਤ ਨਹੀਂ, ਪਰ ਫਿਰ ਵੀ ਵਿਜ਼ੂਅਲਸ ਤੁਸੀਂ ਦੇਖ ਲਏ, ਬਾਹਰ ਹਰ ਇੱਕ ਵਿਅਕਤੀ ਨੂੰ ਚੈੱਕ ਕਰਕੇ ਅੰਦਰ ਜਾਣ ਦਿੱਤਾ ਜਾ ਰਿਹਾ। ਇਹ ਬਿਲਕੁਲ ਸਪਸ਼ਟ ਹੈ ਕਿ Bikram Majithia ਦੀ ਇੱਕ ਵੀ ਝਲਕ ਹੈ ਜਿਹੜੀ ਉਹ ਮੀਡੀਆ ਦੇ ਕੈਮਰੇ ਤੇ ਨਹੀਂ ਆਉਣੀ ਚਾਹੀਦੀ। ਇਹ ਸਖਤ ਦਿਸ਼ਾ ਨਿਰਦੇਸ਼ ਨੇ, ਤਾਂ ਉਸ ਦੀ ਪਾਲਣਾ ਜਿਹੜੀ ਆ ਉਹ ਪੰਜਾਬ ਪੁਲਿਸ ਅਮਲ ਦੇ ਵਿੱਚ ਬੈਨੀਪਾਲ ਸਾਹਿਬ ਲਿਆ ਰਹੀ ਹੈ।
ਅੱਛਾ, ਕਿਸ ਤਰ੍ਹਾਂ ਦੀ ਉਮੀਦ ਕੀਤੀ ਜਾ ਸਕਦੀ ਆ Bikram Majithia ਦਾ ਅੱਜ ਰਿਮਾਂਡ ਵੱਧ ਸਕਦਾ ਜਾਂ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਰਾਹਤ ਮਿਲ ਸਕਦੀ ਆ, ਜਿਸ ਤਰ੍ਹਾਂ ਦੀ ਵਕੀਲਾਂ ਦੀ ਹੁਣ ਤੱਕ ਦੀ ਗੱਲਬਾਤ ਆ, ਜੇਕਰ ਹੁਣ ਤੱਕ ਦੀ ਉਹਨਾਂ ਦੀ ਆਰਗੂਮੈਂਟ ਦੇਖੀ ਜਾਵੇ?
ਦੇਖੋ, 14 ਦਿਨ ਦਾ ਜੁਡੀਸ਼ੀਅਲ ਕਸਟਡੀ ਜਿਹੜੀ ਉਹ ਭੇਜਤੀ, ਪਰ ਜਿਹੜੇ ਸਰਕਾਰੀ ਵਕੀਲ ਨੇ ਉਹ ਬਿਲਕੁਲ ਆਰਗੂਮੈਂਟ ਅੰਦਰ ਜ਼ਰੂਰ ਕਰਨਗੇ, ਹੋਰ ਗੱਲ ਕੀਤੀ ਜਾ ਸਕਦੀ ਹੈ, ਪਰ ਇਹ ਉਮੀਦ ਹੈ ਨਹੀਂ ਕਿ ਉਹਨਾਂ ਨੂੰ ਦੁਬਾਰਾ ਰਿਮਾਂਡ ਤੇ ਭੇਜਿਆ ਜਾ ਸਕਦਾ। ਉਹਨਾਂ ਨੂੰ ਨਿਆਇਕ ਹਿਰਾਸਤ 'ਚ ਹੀ ਭੇਜਿਆ ਜਾਊਗਾ, ਕਿਉਂਕਿ ਮਾਮਲਾ ਜਿਹੜਾ ਪੈਰਲਲੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਚੱਲ ਰਿਹਾ, ਤਾਂ ਉਸ ਨੂੰ ਦੋਨੋਂ ਚੀਜ਼ਾਂ ਦੇਖ ਕੇ ਜੱਜ ਸਾਹਿਬ ਇਹ ਡਿਸਾਈਡ ਕਰਨਗੇ ਕਿ ਆਖਰ ਅੱਗੇ ਕੀ ਆ। ਹਾਲਾਂਕਿ ਬੇਲ ਐਪਲੀਕੇਸ਼ਨ ਵੀ ਜਿਹੜੀਆਂ ਨੇ ਮੂਵ ਕੀਤੀਆਂ ਹੋਈਆਂ ਨੇ, ਤਾਂ ਬਹੁਤ ਸਾਰੀਆਂ ਚੀਜ਼ਾਂ ਨੇ, ਪਰ ਫਿਲਹਾਲ ਕੁਝ ਪਲਾਂ ਦੇ ਵਿੱਚ ਬੈਨੀਪਾਲ ਸਾਹਿਬ ਜਿਹੜੇ Bikram Majithia ਨੇ ਉਹ ਕੋਰਟ ਦੇ ਵਿੱਚ ਪਹੁੰਚਣਗੇ ਤੇ ਉਹਨਾਂ ਦੀ ਸੁਣਵਾਈ ਹੈ ਜਿਹੜੀ ਅੱਜ ਹੋਊਗੀ।
ਠੀਕ ਆ, ਬਿਲਕੁਲ। ਤੁਸੀਂ ਇਸ ਮਾਮਲੇ 'ਚ ਜੇਕਰ ਦੇਖਿਆ ਜਾਵੇ ਪੂਰਾ ਹੁਣ ਤੱਕ ਸਿਨੈਰੀਓ, ਬੜੇ ਜਿਹੜੇ ਐਲੀਗੇਸ਼ਨ ਲੱਗ ਰਹੇ ਨੇ। ਹਾਲਾਂਕਿ ਉਹਨਾਂ ਨੇ ਅਲੱਗ ਤੋਂ ਇੱਕ ਐਪਲੀਕੇਸ਼ਨ ਲਾਈ ਹੋਈ ਆ ਕਿ ਉਹਨਾਂ ਦੀ ਬੈਰਕ ਆ ਜਿਹੜੀ ਚੇਂਜ ਕਰੀ ਜਾਵੇ, ਕਿਉਂਕਿ ਉਹਦੇ ਵਿੱਚ ਉਹਨਾਂ ਨੂੰ ਜਿਹੜਾ ਖਤਰਾ ਦੱਸਿਆ ਗਿਆ। ਉਹਨਾਂ ਦੇ ਵਕੀਲਾਂ ਨੇ ਪਹਿਲਾਂ ਕਿਹਾ ਕਿ ਘਰਾਂ ਦੁਬਾਰਾ ਰੇਡ ਕੀਤੀ ਗਈ ਆ, ਉਹਨੂੰ ਲੈ ਕੇ ਵੀ ਕੋਰਟ ਦੇ ਵਿੱਚ ਜਿਹੜੀ ਐਪਲੀਕੇਸ਼ਨ ਮੂਵ ਕੀਤੀ ਗਈ ਉਹਨੂੰ, ਹਾਲਾਂਕਿ ਉਹਦੀ 22 ਤਰੀਕ ਆ। ਪਰ ਇਸ ਪੂਰੇ ਹੁਣ ਮਾਮਲੇ ਦੇ ਵਿੱਚ ਜੇਕਰ ਦੇਖੀ ਜਾਈਏ ਜਾਂ ਜਿਸ ਤਰ੍ਹਾਂ ਦੀ ਆਰਗੂਮੈਂਟ ਚੱਲ ਰਹੀ ਆ, ਤੁਸੀਂ ਕੀ ਦੇਖਦੇ ਹੋ ਇਸ ਮਾਮਲੇ 'ਚ, ਕੀ ਸਿਨੈਰੀਓ ਤੁਹਾਨੂੰ ਇਹਦੇ ਵਿੱਚ ਨਜ਼ਰ ਆਉਂਦਾ?
ਦੇਖੋ ਬੈਨੀਪਾਲ ਸਾਹਿਬ, ਗਨੀ ਮਜੀਠੀਆ ਦਾ ਤੁਸੀਂ ਮੀਡੀਆ ਦੇ ਬਿਆਨ ਸੁਣੇ ਹੋਣੇ ਨੇ। ਉਹਨਾਂ ਨੇ ਸਪਸ਼ਟ ਕਿਹਾ ਹੈ, ਕਹਿੰਦੇ ਪੰਜਾਬ ਸਰਕਾਰ ਕਹਿੰਦੀ ਹੈ ਕਿ Bikram Majithia ਨੂੰ ਵੱਡੇ ਪੱਧਰ ਤੇ ਥ੍ਰੈਟ ਹੈ, ਇਸ ਕਰਕੇ ਬਾਹਰ ਫੋਰਸ ਲਗਾਈ ਜਾਂਦੀ ਹੈ ਤੇ ਅੰਦਰ ਵੀ ਜਿਹੜੀ ਫੋਰਸ ਹੈ ਉਹ ਲਗਾਈ ਜਾਂਦੀ ਹੈ। ਤਾਂ ਦੂਜੇ ਪਾਸੇ ਜਦੋਂ ਕੋਰਟ ਦਾ ਜ਼ਿਕਰ ਆਉਂਦਾ ਤਾਂ Bikram Majithia ਜਿਹੜੇ ਨੇ ਉਹ ਔਰੇਂਜ ਪ੍ਰੋਟੈਕਟੀ ਨੇ, ਤਾਂ ਉਹਨਾਂ ਨੂੰ ਜਿਹੜੀ ਆ ਸੁਰੱਖਿਆ ਜੇਲ੍ਹ ਬੈਰਕ ਦੇ ਵਿੱਚ ਆ। ਪਰ ਉਹਨਾਂ ਦਾ ਕਹਿਣਾ ਕਿ ਜੇਲ੍ਹ ਦੇ ਵਿੱਚ ਬਹੁਤ ਇਸ ਤਰ੍ਹਾਂ ਦੇ ਬੰਦੇ ਜਿਹੜੇ ਨੇ ਉਹਨਾਂ ਦੀ ਬੈਰਕ 'ਚ ਨੇ ਜਿਨ੍ਹਾਂ ਨੂੰ ਉਹ ਨਹੀਂ ਜਾਣਦੇ, ਜਿਨ੍ਹਾਂ ਨਾਲ ਉਹਨਾਂ ਨੂੰ ਖਤਰਾ ਵੀ ਹੋ ਸਕਦਾ। ਪਰ ਬਹੁਤ ਸਾਰੀਆਂ ਚੀਜ਼ਾਂ ਨੇ, ਕਿਉਂਕਿ Bikram Majithia ਸਾਬਕਾ ਮੰਤਰੀ ਰਹੇ ਨੇ, ਵੱਡੇ ਅਕਾਲੀ ਆਗੂ ਨੇ, ਸੁਰੱਖਿਆ ਤੈਨਾਤ ਨਾਲ ਰਹਿੰਦੀ ਆ, ਤਾਂ ਪੋਲੀਟੀਕਲ ਫਿਗਰ ਨੇ, ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ Bikram Majithia ਨਾਲ ਜੁੜੀਆਂ ਹੋਈਆਂ ਨੇ, ਤਾਂ ਉਹਨਾਂ ਦੀ ਸੁਰੱਖਿਆ ਪੁਖਤਾ ਬਣਾਉਣੀ ਸਰਕਾਰ ਦਾ ਫਰਜ਼ ਵੀ ਹੈ ਜੀ।
ਠੀਕ ਆ, ਧੰਨਵਾਦ। ਚਲੋ ਬਿਲਕੁਲ ਕੁਛ ਹੀ ਦੇਰ ਬਾਅਦ ਜਿਸ ਤਰ੍ਹਾਂ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ, Bikram Majithia ਦੀ ਕੁਛ ਹੀ ਦੇਰ ਬਾਅਦ ਪੇਸ਼ੀ ਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਬਚਾਅ ਪੱਖ ਦੇ ਵਕੀਲ ਤੇ ਦੂਜੇ ਪਾਸੇ ਸਰਕਾਰੀ ਵਕੀਲਾਂ ਵੱਲੋਂ ਆਪਣੇ ਆਪਣੇ ਦਾਅਵੇ ਕੀਤੇ ਜਾ ਰਹੇ ਨੇ, ਪਰ ਹਲੇ ਦੂਜੇ ਪਾਸੇ ਜੋ ਬੈਰਕ ਚੇਂਜ ਵਾਲੀ ਗੱਲ ਆ ਉਹਦੀ ਹਲੇ 22 ਤਰੀਕ ਜਿਹੜੀ ਆ ਪੇਸ਼ੀ ਆ। ਪਰ ਅੱਜ ਉਮੀਦ ਇਹ ਕੀਤੀ ਜਾ ਸਕਦੀ ਹੈ ਕਿ 14 ਦਿਨ ਦੀ ਜਿਹੜਾ ਨਿਆਂਇਕ ਹਿਰਾਸਤ ਹੋਰ ਵੱਧ ਸਕਦੀ ਆ, ਪਰ ਇਹਦੇ ਵਿੱਚ ਰਿਮਾਂਡ ਵਾਲੀ ਗੱਲ ਹਲੇ ਕੀਤੀ ਨਹੀਂ ਜਾ ਸਕਦੀ, ਪਰ ਥੋੜਾ ਇੰਤਜ਼ਾਰ ਕਰਨਾ ਪਊ। ਹਾਲਾਂਕਿ ਜਿਸ ਤਰ੍ਹਾਂ ਰਿਪੋਰਟਰ ਸਾਹਿਬ, ਸਾਡੇ ਸੀਨੀਅਰ ਰਿਪੋਰਟਰ ਨੇ ਕਿਹਾ ਕਿ ਐਪਲੀਕੇਸ਼ਨ ਜਿਹੜੀ ਆ ਬੇਲ ਐਪਲੀਕੇਸ਼ਨ ਉਹ ਮੂਵ ਕੀਤੀ ਗਈ ਆ, ਉਹਨੂੰ ਲੈ ਕੇ ਵੀ ਹਲੇ ਜਿਹੜੀ ਆ ਕਿਤੇ ਨਾ ਕਿਤੇ ਰਾਹਤ ਮਿਲਦੀ ਆ, ਕੁਝ ਦੇਰ ਇੰਤਜ਼ਾਰ ਕਰਨਾ ਪਊਗਾ। ਇਸ ਮਾਮਲੇ ਦਾ ਪੂਰਾ ਜਿਹੜਾ ਸਿਨੈਰੀਓ ਅੱਧੇ ਪੌਣੇ ਘੰਟੇ ਬਾਅਦ ਸਾਹਮਣੇ ਆ ਜਾਊਗਾ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi.